ਬਾਣੀ ਤਾਂ ਗੁਰੂਆਂ ਨੇ ਉਚਾਰੀ ਹੈ ਨਾ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਹੁਣ ਬਚਨ ਗੁਰੂ ਨਾਨਕ ਦੇਵ ਜੀ ਦਾ, ਕਮਾਉਂਦਾ ਕੌਣ ਹੈ? ਚਮਕੌਰ ਦੀ ਜੰਗ ਦੇ ਵਿੱਚ ਇਹਦੀ ਕਮਾਈ ਹੋ ਰਹੀ ਹੈ। ਸਰਹੰਦ ਦੀਆਂ ਨੀਹਾਂ ਦੇ ਵਿੱਚ ਇਹਨਾਂ ਬਚਨਾਂ ਦੀ ਕਮਾਈ ਹੋ ਰਹੀ ਹੈ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਆਪਾਂ ਨੇ ਕਿਹੜੀ ਕਮਾਈ ਕਰਨੀ ਹੈ? ਅੱਜ ਨੌਜਵਾਨ ਦੇ ਅੱਗੇ ਉਹਦੇ ਮਾਂ ਪਿਓ ਹਨ, ਦਾਦਾ ਦਾਦੀ ਹਨ, ਉਹਨਾਂ ਦੀ ਸੁਰੱਖਿਆ ਤੇ ਉਹਨਾਂ ਦੀ ਇੱਜ਼ਤ ਦਾ ਖਿਆਲ ਰੱਖਣਾ ਅੱਜ ਦੇ ਨੌਜਵਾਨ ਵਾਸਤੇ ਸਾਹਿਬਜ਼ਾਦਾ ਅਜੀਤ ਸਿੰਘ ਜੁਝਾਰ ਸਿੰਘ ਬਣਨਾ ਹੈ, ਕਿਉਂਕਿ ਉਹਨੇ ਸੰਘਰਸ਼ ਕਰਨਾ। ਸੰਘਰਸ਼ ਕਰਕੇ ਆਪਣੇ ਮਾਪਿਆਂ ਦੀ, ਆਪਣੇ ਗੁਰੂਆਂ ਦੀ ਜਿਹੜੀ ਇੱਜ਼ਤ ਹੈ, ਉਹਨਾਂ ਦੀ ਜੋ ਅਣਖ ਹੈ, ਗੈਰਤ ਦਿੱਤੀ ਹੋਈ, ਉਸ ਤੇ ਦਾਗ ਨਾ ਲੱਗਣ ਦੇਣ ਦਾ ਸੰਘਰਸ਼ ਆਪਾਂ ਨੇ ਕਰਨਾ। ਸੋ ਇਸ ਵਾਸਤੇ ਇਹਦੇ ਲਈ ਸਕੂਲ ਕਿਹੜਾ ਸਿੱਖਿਆ ਵਾਸਤੇ? ਉਹ ਸਕੂਲ ਆਹੀ ਹੈ ਭਾਈ, ਜਿੱਥੇ ਸਾਧ ਸੰਗ ਹੋ ਗਈ। ਮਹਾਰਾਜ ਕਹਿੰਦੇ ਨੇ, ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਟ ਕਲਕਾਲ। ਇਹ ਜਿਹੜੀ ਜੀਵਨ ਦੀ ਸਫਲਤਾ, ਜ਼ਿੰਦਗੀ ਦੀ ਜੰਗ 'ਚ ਫਤਿਹ ਪਾਉਣੀ ਹੈ, ਇਹਦੇ ਵਾਸਤੇ ਸਾਧ ਸੰਗਤ ਬਹੁਤ ਜ਼ਰੂਰੀ ਹੈ। ਸਾਧ ਸੰਗਤ, ਸੰਗ ਤਾਂ ਮਿਲ ਜਾਂਦਾ, ਭੀੜ ਤਾਂ ਮਿਲੂਗੀ ਆਪਾਂ ਨੂੰ, ਪਰ ਉਹਦੇ ਵਿੱਚ ਸਾਧ ਸੰਗ ਲੱਭਣੀ, ਚੰਗਿਆਈਆਂ, ਚੰਗਿਆਂ ਦੇ ਗੁਣਾਂ ਨੂੰ ਗ੍ਰਹਿਣ ਕਰਨਾ। ਉਹ ਕਿਹੜੇ ਨੇ? ਸਤ, ਸੰਤੋਖ, ਦਇਆ, ਧਰਮ, ਧੀਰਜ। ਇਹ ਗੁਣ ਗ੍ਰਹਿਣ ਕਰਨੇ ਆ। ਇਹਦਾ ਸਕੂਲ, ਇਹਦੀ ਯੂਨੀਵਰਸਿਟੀ ਕੇਵਲ ਸਾਧੂ ਸੰਗਤ ਹੀ ਹੈ। ਨੌਜਵਾਨ ਬੈਠੇ ਹੋ, ਸਾਨੂੰ ਦੇਸ਼ਾਂ ਵਿਦੇਸ਼ਾਂ 'ਚ ਘੁੰਮਣ ਦਾ ਮੌਕਾ ਮਿਲਦਾ। ਕਈ ਪਿਓ ਕਹਿ ਰਿਹਾ ਸੀ, ਆਮ ਕਹਿੰਦੇ ਨੇ, ਭਾਈ ਸਾਹਿਬ ਤੁਸੀਂ ਘੁੰਮਦੇ ਰਹਿੰਦੇ ਹੋ, ਸਾਡਾ ਬੱਚਾ ਜਵਾਨ ਹੋ ਗਿਆ, ਵੀ ਉਸ ਨੇ ਦਾੜ੍ਹੀ ਵੀ ਰੱਖੀ ਹੋਈ ਹੈ, ਦੇਖੋ ਬਾਣੀ ਵੀ ਪੜ੍ਹਦਾ, ਅੰਮ੍ਰਿਤ ਵੀ ਛਕਿਆ, ਵੀ ਸਿਟੀਜ਼ਨ ਵੀ ਹੈ ਅਮਰੀਕਾ ਦਾ, ਨਿਊਜ਼ੀਲੈਂਡ ਦਾ, ਕੈਨੇਡਾ ਦਾ, ਵਧੀਆ ਕੰਟਰੀ ਨੇ, ਵੀ ਉਹਦੇ ਵਾਸਤੇ ਕੋਈ ਲੜਕੀ ਚਾਹੀਦੀ ਹੈ। ਮੈਂ ਪੁੱਛਦਾ ਹੁੰਦਾ ਵੀ ਰਿਕੁਆਇਰਮੈਂਟ ਕੀ ਹੈ ਤੁਹਾਡੀ, ਮੰਗ ਕੀ ਹੈ? ਕਹਿੰਦੇ ਜੀ ਬਸ ਘਰ ਸਾਂਭਣੇ ਵਾਲੀ ਹੋਵੇ। ਦੇਖੋ ਕਿੱਡੀ ਬੜੀ ਡਿਮਾਂਡ ਹੈ, ਘਰ ਸਾਂਭਣੇ ਵਾਲੀ ਹੋਵੇ। ਹੁਣ ਇਹ ਕਿਹੜੀ ਯੂਨੀਵਰਸਿਟੀ ਤੋਂ ਡਿਗਰੀ ਮਿਲੂਗੀ? ਕੋਈ ਯੂਨੀਵਰਸਿਟੀ ਨਹੀਂ ਸਿਖਾਉਂਦੀ ਘਰ ਸਾਂਭਣਾ। ਘਰ ਸਾਂਭਣਾ ਆਹ ਇੱਕੋ ਇੱਕ ਵਿਦਿਆਲਾ ਹੈ, ਚਟਸਾਲ ਹੈ, ਉਹ ਹੈ ਸਾਧ ਸੰਗਤ, ਜਿੱਥੋਂ ਸਾਨੂੰ ਦਸਾਂ ਨੌਂ ਦੀ ਕਿਰਤ ਕਰਨ ਦੀ ਸਿੱਖਿਆ ਮਿਲਦੀ ਹੈ, ਜਿੱਥੋਂ ਸਾਨੂੰ ਨਾਮ ਜਪਣ ਦੀ ਸਿੱਖਿਆ ਮਿਲਦੀ ਹੈ, ਜਿੱਥੋਂ ਸਾਨੂੰ ਵੰਡ ਛਕਣ ਦੀ ਸਿੱਖਿਆ ਮਿਲਦੀ ਹੈ। ਇਹੀ ਹੁੰਦਾ ਨਾ, ਘਰ ਨੂੰ ਸਾਂਭਣ ਏਦਾਂ ਹੀ ਸਾਂਭਿਆ ਜਾ ਸਕਦਾ ਜਿਸ ਬੱਚੇ ਦੇ ਅੰਦਰ ਆਪਣੇ ਮਾਤਾ ਪਿਤਾ ਤੇ ਆਪਣੇ ਬਜ਼ੁਰਗਾਂ ਦੀ ਜਿਹੜੀ ਆਗਿਆ ਦੇ ਵਿੱਚ ਰਹਿਣ ਦੀ ਜਾਚ ਆ ਗਈ ਜਾਂ ਉਹਨਾਂ ਨੂੰ ਸਮਝਣ ਦੀ ਸਮਝ ਆ ਗਈ, ਤਾਂ ਇਹ ਵੱਡੀ ਡਿਗਰੀ ਹੈ। ਸੋ ਆਓ ਭਾਈ, ਸਤਿਗੁਰ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ, ਕੁਰਬਾਨੀਆਂ ਦੇ ਰੂਪ 'ਚ ਕਿਰਪਾ ਕੀਤੀ ਹੈ ਉਹਨਾਂ ਨੇ। ਐਵੇਂ ਨਹੀਂ ਵੀ ਉਹਨਾਂ ਨੇ ਬਾਣੀ ਉਚਾਰ ਦਿੱਤੀ ਬੋਲ, ਸਗੋਂ ਬਾਣੀ ਨੂੰ ਉਚਾਰ ਕੇ ਬਾਣੀ ਤੇ ਅਮਲ ਕਰਕੇ ਦਿਖਾਇਆ, ਆਪ ਵੀ ਤੇ ਉਹਨਾਂ ਦੇ ਬੱਚਿਆਂ ਨੇ ਵੀ ਔਰ ਗੁਰੂ ਕੇ ਸਿੱਖਾਂ ਨੇ ਵੀ ਕਮਾਲ ਕਰਕੇ ਦਿਖਾਈ ਹੈ ਸਾਨੂੰ। ਤੇ ਸਰਹੰਦ 'ਚ ਫੇਰ ਇੱਕ ਵਾਰੀ ਸੁਰਤ ਲੈ ਚੱਲੀਏ ਅਖੀਰਲੇ ਬੋਲਾਂ ਦੁਆਰਾ ਕਿ ਜਿੱਥੇ ਮਾਤਾ ਗੁਜਰੀ ਜੀ ਦੋਨੋਂ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਕੁਰਬਾਨੀ ਹੋਈ ਤੇ ਉੱਥੇ ਦਰਬਾਰ ਦੇ ਵਿੱਚ ਚਾਰ ਜਣੇ ਨੇ, ਜਿਨ੍ਹਾਂ ਵਿੱਚੋਂ ਦੋ ਅਲੱਗ ਸੁਭਾਅ ਦੇ ਨੇ, ਹਨ ਦਿਖਦੇ ਧਾਰਮਿਕ ਨੇ, ਸੁੱਚਾ ਨੰਦ ਤੇ ਕਾਜੀ, ਦੋਨੋਂ ਹੀ ਉਹਨਾਂ ਨੂੰ ਮਾਰਨ ਦੇ ਹੱਕ 'ਚ ਨੇ। ਵਜ਼ੀਰ ਖਾਨ ਤਾਂ ਫੈਸਲਾ ਸੁਣਾਉਣ ਵਾਲਾ, ਸ਼ੇਰ ਖਾਨ ਹਾ ਦਾ ਨਾਰਾ ਮਾਰਦਾ। ਪਰ ਉੱਥੇ ਆਪਾਂ ਦੋ ਬੰਦਿਆਂ ਨੂੰ ਹੋਰ ਨੂੰ ਭੁੱਲ ਨਾ ਜਾਈਏ, ਇੱਕ ਮੋਤੀ ਮਹਿਰਾ ਤੇ ਇੱਕ ਟੋਡਰ ਮੱਲ, ਜਿਹਨੇ ਆਪਣੀ ਜ਼ਿੰਦਗੀ ਖਤਰੇ 'ਚ ਪਾ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਤੇ ਮੋਤੀ ਮਹਿਰੇ ਨੇ ਮਾਤਾ ਜੀ ਤੇ ਬੱਚਿਆਂ ਨੂੰ ਦੁੱਧ ਵੀ ਪਿਆਇਆ ਔਰ ਬਾਅਦ ਵਿੱਚ ਆਪਣੇ ਰਿਸ਼ਤੇਦਾਰ ਨੂਰੇ ਮਾਹੀ ਨੂੰ ਸਾਰੀ ਵਾਰਤਾ ਵੀ ਸੁਣਾ ਕੇ ਭੇਜਿਆ। ਸੋ ਇਹਨਾਂ ਦੇ ਨਾਮ ਜਦੋਂ ਸਾਨੂੰ ਚੇਤੇ ਹੋਣਗੇ ਤਾਂ ਇਹਨਾਂ ਦਾ ਕਿਰਦਾਰ ਵੀ ਸਾਡੇ ਯਾਦ ਹੋਊਗਾ ਤੇ ਉਹਨਾਂ ਦੇ ਕਿਰਦਾਰ ਵਿੱਚੋਂ ਹੀ ਸਾਡੇ ਜੀਵਨ ਦੀ ਕੋਈ ਕਰਨੀ ਬਣੇਗੀ। ਉਹ ਕਰਨੀ ਹੀ ਜਿਹੜੀ ਹੈ ਸਾਡੇ ਜੀਵਨ ਨੂੰ ਪ੍ਰਵਾਨ ਕਰਾਉਣ ਦੇ ਵਿੱਚ ਸਹਾਈ ਹੋਵੇਗੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਤੁਹਾਡੀ ਯਾਤਰਾ ਸਫਲ ਹੋਵੇ। ਕਰੀਏ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੂ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈ ਅਰਦਾਸ ਜੀਉ ਪਿੰਡ ਸਭ ਤੇਰੀ।